ਕੁੜੀ ਨੂੰ ਕਹਿ ਦਿੰਦੇ ਫਲੋਰ 'ਤੇ ਲੈ ਕੇ ਆਓ, ਕਈ ਵਾਰੀ ਅੜੀ ਪਾ ਲੈਂਦੇ ਵੀ ਕੁੜੀ ਨੂੰ ਫਲੋਰ 'ਤੇ ਨਚਾਉਣਾ, ਵੀ ਸਟੇਜ 'ਤੇ ਨੱਚੀ, ਸਟੇਜ 'ਤੇ ਤਾਂ ਸਗੋਂ ਉਦੋਂ ਵੀ ਵਧੀਆ ਨੱਚ ਰਹੀ ਉਹ, ਕਹਿਣਗੇ ਸਟੇਜ 'ਤੇ ਥੱਲੇ ਫਲੋਰ 'ਤੇ ਲਿਆਓ।
ਹੂੰ। ਹਾਂ ਹੂੰ।
ਇਹ ਚੀਜ਼ਾਂ ਉਦੋਂ ਇਹ ਚੀਜ਼ਾਂ ਦਿਲ ਦਿਖਾਉਣ। ਕਈ ਕੁੜੀਆਂ ਤਾਂ ਐਸੀਆਂ ਜਿਨ੍ਹਾਂ ਦੇ ਬੱਚੇ ਵੀ ਨਾਲ ਕਈ ਵਾਰੀ ਹੁੰਦੇ ਆ ਛੋਟੇ ਛੋਟੇ, ਉਹ ਪਿੱਛੇ ਬੱਚਾ ਕੋਈ ਖਿਡਾ ਰਿਹਾ ਹੁੰਦਾ ਨਾਲ, ਉਹ ਵਿਚਾਰੀਆਂ ਲੈ ਕੇ ਆਉਂਦੀਆਂ, ਠੀਕ ਹੈ, ਵੀ ਬੱਚਾ ਖਿਡਾ ਰਿਹਾ ਨਾਲ ਉਹਦੇ ਘਰ ਵਾਲਾ, ਪਰ ਉਹਨੂੰ ਇੱਕ ਬੰਦਾ ਨੰਬਰ ਦੇ ਰਿਹਾ ਉਹਦੇ ਘਰ ਵਾਲੇ ਦੇ ਸਾਹਮਣੇ, ਠੀਕ ਹੈ।
ਸ਼ੋਅ ਦੇ ਵਿੱਚ। ਹੂੰ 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 ਹੂੰ
ਜੇ ਉਹ ਨਹੀਂ ਫੜਦੀ ਤਾਂ ਪੰਗਾ, ਜੇ ਉਹ ਫੜਦੀ ਤਾਂ ਪੰਗਾ। ਫਿਰ ਉਹ ਕੀ ਕਰਦੀ, ਨੰਬਰ ਫੜ ਲੈਂਦੀ ਹੈ, ਫਿਰ ਸੱਟ ਦਿੰਦੀ ਬਾਅਦ 'ਚ।
ਹੂੰ ਹੂੰ
ਫੇਸ ਕਰਨਾ ਪੈਂਦਾ ਫਿਰ ਉੱਥੇ, ਮੌਕਾ ਵੇਖਣਾ ਪੈਂਦਾ ਵੀ ਉਹ ਗਲਤ ਇਸ਼ਾਰੇ ਕਰ ਰਿਹਾ ਵਾਰ-ਵਾਰ, ਵੀ ਨੰਬਰ ਕਿਵੇਂ ਨਾ ਕਿਵੇਂ ਲੈ ਮੈਥੋਂ,
ਹੂੰ ਹੂੰ
ਇਹ ਚੀਜ਼ ਹੋ ਜਾਂਦੀ। ਫਿਰ ਉਹ ਵਿਚਾਰੀਆਂ ਲੈ ਲੈਂਦੀਆਂ, ਜਾਂ ਕੋਈ ਨੋਟ 'ਤੇ ਲਿਖ ਕੇ ਦੇ ਗਿਆ ਨੰਬਰ, ਕੁੜੀ ਨੂੰ ਫੜਾ ਗਿਆ, ਉਹ ਹੁੰਦੇ ਡੀਜੇ ਵਾਲਿਆਂ ਦੇ ਅਸੀਂ ਫੜ ਲੈਂਦੇ, ਉਹ ਨੰਬਰ ਤਾਂ ਮੇਰੇ ਕੋਲੇ ਆ ਗਿਆ,
ਹੂੰ ਹੂੰ। ਅੱਛਾ,
ਭਾਲੀ ਜਾ ਕੇ
ਫਿਰ ਆਪ ਨਹੀਂ ਕਦੇ ਕੁੜੀ ਬਣ ਕੇ ਹੈਲੋ ਹੈਲੋ ਗੱਲ ਕਰੀ?
ਨਾ। ਚੰਗੇ ਲੋਕ ਬਹੁਤ ਮਿਲਦੇ ਆ ਉਦੋਂ, ਨਜ਼ਾਰਾ ਆਉਂਦਾ ਜਦੋਂ ਪੜ੍ਹੇ ਲਿਖੇ ਬੰਦੇ ਮਿਲਦੇ ਆ, ਪੈਗ ਸ਼ੈਗ ਵੀ ਚੱਲ ਰਿਹਾ, ਸੋਹਣੇ ਤਰੀਕੇ ਨਾਲ ਇੰਜੋਏ ਕਰਦੇ ਆ।
ਹੂੰ ਹੂੰ ਹੂੰ
ਜੇ ਉਹਨਾਂ ਨੇ 500 ਰੁਪਈਆ ਦਿੱਤਾ, 500 ਹੀ ਖੁੱਲ੍ਹਾ ਲੈਣਾ, 500 ਸਿੱਟਤਾ ਫਲੋਰ 'ਤੇ ਖੜ੍ਹ ਕੇ ਨੱਚ ਕੇ।
ਹੂੰ
ਉਹਨਾਂ ਨੂੰ ਪਤਾ ਸਾਡਾ ਇੱਧਰ ਭੈਣਾਂ ਵੀ ਬੈਠੀਆਂ, ਸਾਡੀਆਂ ਕੁੜੀਆਂ ਬੈਠੀਆਂ ਪਿੱਛੇ, ਉਹ ਸਾਨੂੰ ਦੇਖ ਰਹੀਆਂ, ਉਹਨਾਂ 'ਤੇ ਗਲਤ ਪ੍ਰਭਾਵ ਪਊਗਾ ਜੇ ਅਸੀਂ ਸਟੇਜ 'ਤੇ ਗਏ।
ਹੂੰ। ਬਿਲਕੁਲ।
ਡਾਂਸਿੰਗ ਫਲੋਰ ਸਪੈਸ਼ਲ ਲੱਗਦਾ ਵੀ ਜਿਹਨੇ ਇੰਜੋਏ ਕਰਨਾ ਇੱਥੇ ਕਰੋ, ਉੱਪਰ ਜਿਹੜੀਆਂ ਤੁਸੀਂ ਜਿਨ੍ਹਾਂ ਨੂੰ ਤੁਸੀਂ ਆਪਦੇ ਮਨੋਰੰਜਨ ਲਈ ਲਿਆਂਦਾ ਉਹਨਾਂ ਲਈ ਸਟੇਜ ਆ, ਉੱਪਰ ਨੱਚ ਰਹੀਆਂ, ਠੀਕ ਹੈ।
ਹੂੰ ਹੂੰ
ਉਦੋਂ ਬੜਾ ਵਧੀਆ ਲੱਗਦਾ, ਆਨੰਦ ਆਉਂਦਾ।
ਹੂੰ
ਔਰ ਮੈਂ ਸਪੈਸ਼ਲ ਕਹਿ ਕੇ ਆਉਣਾ ਲਾਸਟ 'ਤੇ, ਫਿਰ ਮਾਈਕ 'ਤੇ ਮੈਂ ਇਹ ਗੱਲ ਕਹਿਣਾ ਵੀ ਬਾਈ ਧੰਨਵਾਦ ਤੁਹਾਡਾ, ਜਿਉਂਦੇ ਵਸਦੇ ਰਹੋ, ਸਾਡਾ ਜਿਹੜਾ ਖੂਨ ਜਿੰਨਾ ਸੀ ਅਸੀਂ ਉਨਾ ਹੀ ਲੈ ਕੇ ਚੱਲੇ ਹਾਂ ਘਰ ਨੂੰ।
ਹੂੰ ਹੂੰ। ਕਿਉਂ ਨਹੀਂ ਡੁੱਲ ਕੇ ਵੀ ਜਾਂਦਾ?
<laughs> ਮੱਚ ਜਾਂਦਾ ਕਿ ਸੜੀ ਜਾਂਦਾ ਖੂਨ ਵੀ ਯਾਰ ਕੋਈ ਗੱਲ ਨਾ ਹੋ ਜੇ।
ਹੂੰ
ਖੂਨ ਜਦੋਂ ਪੈਗ ਚੱਲੀ ਜਾਂਦਾ, ਖਰਾਬ ਕਰਨ ਵਾਲੇ ਦਿਸੀ ਜਾਂਦੇ ਵੀ ਇਹ ਖਰਾਬ ਕਰਨਗੇ, ਉਦੋਂ ਘਬਰਾ ਪਈ ਜਾਂਦਾ ਵੀ
ਹੂੰ ਹੂੰ। ਤੁਸੀਂ ਤਾਂ ਕਹਿੰਦੇ ਵੀ ਸਹਿਣਸ਼ੀਲਤਾ ਰੱਖਦੇ ਆ, ਪਰ ਜਿਵੇਂ ਹੁਣ ਆਫ the record ਵੀ ਗੱਲ ਕਰ ਰਹੇ ਸੀ ਕਿ ਗਾਹਾਂ ਵਾਲੇ ਬੰਦਾ ਇਹ ਨਹੀਂ ਪਤਾ ਵੀ ਜਦੋਂ ਪੀਤੀ ਹੁੰਦੀ ਆ ਬੋਲੂਗਾ ਕੀ, ਤਾਂ ਫਿਰ ਉਦੋਂ ਸਹਿਣਸ਼ੀਲਤਾ ਕਿਵੇਂ ਰਹਿੰਦੀ ਆ ਕਿ ਹੋ ਸਕਦਾ ਕਿਸੇ ਤਰ੍ਹਾਂ ਦੀ ਗਾਲ ਜਾਂ ਭੱਦੀ ਸ਼ਬਦਾਵਲੀ ਬੋਲੇ?
ਬੋਲ ਦਿੰਦੇ ਆ। ਮੇਰੇ ਨਾਲ ਬਹੁਤ ਵਾਰੀ ਹੋਇਆ, ਮੈਨੂੰ ਬੜੇ ਵਾਰੀ ਕਈ ਹੋਏ ਆ ਇਹ ਕਿਸੇ ਗਾਲ ਮੰਦੇ ਨਿਕਲੇ ਆ, ਕੱਢੇ ਆ ਲੋਕਾਂ ਨੇ, ਸੁਣਨੇ ਪੈਂਦੇ, ਚੁੱਪ ਕਰਨਾ ਪੈਂਦਾ।
ਅੱਛਾ।
ਇੱਕ ਬੰਦੇ ਨੇ ਤਾਂ ਉਹ ਕਹਿੰਦੇ ਜੇ ਗਾਲ ਦੇਤੀ, ਆਪਾਂ ਲਈ ਨਹੀਂ ਅੱਗੋਂ, ਠੀਕ ਹੈ, ਆਪਾਂ ਅੱਗੋਂ ਜਵਾਬ ਹੀ ਨਹੀਂ ਦਿੱਤਾ, ਉਹ ਕੱਢ ਕੇ ਤੁਰ ਗਿਆ, ਉੱਥੇ ਕਿਸੇ ਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ ਹੂੰ
ਜੇ ਅੱਗੋਂ ਅਸੀਂ ਗਾਲੋ ਗਾਲੀ ਹੋ ਗਏ, ਮੇਰੀ ਸਿਆਣਪ ਕੀ ਹੋਈ ਫਿਰ?
ਹੂੰ ਹੂੰ
ਮੈਨੂੰ ਅਗਲਾ ਐਂਕਰ ਕਰਕੇ ਲਗਿਆ ਵੀ ਸਾਡਾ ਪ੍ਰੋਗਰਾਮ ਸੋਹਣੇ ਤਰੀਕੇ ਨਾਲ ਜਾਵੇ, ਮੈਂ ਉੱਥੇ ਬਦਤਮੀਜ਼ਾਂ ਵਾਂਗੂ ਮੈਂ ਉੱਥੇ ਆਪਦੀ ਬਦਮਾਸ਼ੀ ਵਿਖਾਉਣ ਲੱਗ ਗਿਆ।
ਹੂੰ।
ਮੈਂ ਬਦਮਾਸ਼ ਨਹੀਂ ਹੈ, ਮੈਂ ਉੱਥੇ ਲੜਨ ਨਹੀਂ ਗਿਆ, ਮੈਂ ਉੱਥੇ ਕੰਟਰੋਲ ਕਰਨ ਗਿਆ, ਕੰਮ ਕਰਨ ਗਿਆ।
ਕੰਮ ਕਰਨ ਗਏ।
ਉਹਦੀ ਤਾਂ ਪੀਤੀ ਹੈ।
ਹੂੰ
ਹੁਣ ਸਵੇਰੇ ਪੁੱਛ ਲਓ ਜੀ ਉਹਨੂੰ ਵੀ ਬਾਈ ਤੂੰ ਰਾਤ ਨੂੰ ਗਾਲ ਕੱਢੀ ਸੀ, ਉਹ ਕੋਈ ਪਤਾ ਨਹੀਂ ਲੱਗਿਆ।
ਹੂੰ। ਕਦੋਂ ਕੱਢਤੀ? ਤੇ ਜਦੋਂ ਉਦੋਂ ਬੜਾ ਰੌਲਾ ਪੈਂਦਾ ਹੋਣਾ ਜਦੋਂ ਸਟੇਜ ਖਾਲੀ ਕਰਵਾਉਣੀ ਹੁੰਦੀ, ਉਹ ਤਾਂ ਮੈਨੂੰ ਲੱਗਦਾ ਇਹ ਐਂਕਰ ਦੇ ਹਿੱਸੇ ਹੁੰਦਾ ਵੀ ਤੂੰ ਹੀ ਕਾਕਾ ਖਾਲੀ ਕਰਾਉਣੀ, ਤਾਂ 15 20 ਜੇ ਕੋਈ ਦਾਰੂ ਦੂਰੂ ਚੜ੍ਹ ਫਿਰ ਕਿਵੇਂ ਖਾਲੀ ਹੁੰਦੀ ਆ?
ਇੱਕ ਪ੍ਰੋਗਰਾਮ ਸੀਗਾ, 15-20 ਜਣੇ ਚੜ੍ਹ ਗਏ ਦਾਰੂ ਵਾਲੇ, ਔਰ ਜਿਹੜਾ ਔਰਗਨਾਈਜ਼ਰ ਸੀ ਉਹਨੇ ਇਹੀ ਕਿਹਾ ਸੀ ਵੀ ਸਟੇਜ 'ਤੇ ਨਾ ਕਿਸੇ ਨੂੰ ਚੜ੍ਹਨ ਦੇ।
ਹਾਂ। ਹੂੰ
ਹੁਣ ਰੌਲਾ ਇਹ ਆ ਵੀ ਇੱਕ ਕੋਈ ਤਰੀਕਾ ਜਿਹਾ ਹੁੰਦਾ ਵੀ ਕਿਸੇ ਹਿਸਾਬ ਨਾਲ, ਮੈਂ ਸਟੇਜ 'ਤੇ 15-20 ਸ਼ਰਾਬੀ ਨੱਚ ਰਹੇ ਆ, ਔਰਗਨਾਈਜ਼ਰ ਥੱਲੇ ਖੜ੍ਹਾ ਐਨੇ ਕੱਢੀ ਜਾਂਦਾ, ਉਹਨੇ ਬੰਦ ਕਰਤਾ ਸਾਊਂਡ ਇੱਕਦਮ, ਉਹ ਸਾਰੇ ਝਾਕੇ।
ਹੂੰ ਹੂੰ। ਇੱਕਦਮ। ਹੂੰ
ਮੈਂ ਕਿਹਾ ਵੀਰੇ ਥੱਲੇ ਉਤਰ ਜਾਓ ਸਟੇਜ, ਇੱਕ ਵਾਰੀ ਉੱਤਰ ਤਾਂ ਗਏ ਉਹ, ਉਹਨੇ ਨਾਲ ਦੀ ਨਾਲ ਗਾਣਾ ਚਲਾ ਤਾ।
ਅੱਛਾ।
ਮੈਂ ਸਟੇਜ 'ਤੇ ਬੰਦਾ ਥੱਲੇ ਨੂੰ, ਮੈਨੂੰ ਤਾਂ ਗੱਲ ਸੁਣੀ, ਮੈਂ ਨੀਵਾਂ ਕਰਕੇ ਉਹਨੇ ਮੇਰੇ ਧੌਣ 'ਚ ਫੜ ਕੇ ਕਹਿੰਦਾ, ਮੇਰੇ ਕੰਨ 'ਚ ਕਹਿੰਦਾ, ਤੁਹਾਡੇ ਸਾਰਿਆਂ ਦੇ ਛਿੱਤਰ ਬਹੁਤ ਪੈਣਗੇ ਕਹਿੰਦਾ, ਜੇ ਸਾਡੀ ਐਂ ਬੇਇੱਜ਼ਤੀ ਕੀਤੀ ਨਾ, ਹਿਸਾਬ ਲਾ ਲਾ।